ਵਡਭਾਗੀ ਹੋ। ਗੁਰਦੇਵ ਪਾਤਸ਼ਾਹ ਨੇ ਤੁੱਠ ਕੇ ਸਾਨੂੰ ਇਹ ਘੜੀਆਂ ਬਖਸ਼ਿਸ਼ ਕੀਤੀਆਂ। ਆਓ ਥੋੜ੍ਹੀ ਜਿਹੀ ਵਿਚਾਰ ਸੱਚੇ ਪਾਤਸ਼ਾਹ ਜੀ ਦੀ ਉਸ ਅਗੰਮੀ ਬਾਣੀ, ਰੱਬੀ ਬਾਣੀ ਦੀ ਸਮਝਣ ਦਾ ਯਤਨ ਕਰਨਾ ਹੈ, ਉਪਰਾਲਾ ਕਰਨਾ ਹੈ। ਬਾਕੀ ਤੇ ਮੱਤ ਸੱਚੇ ਪਾਤਸ਼ਾਹ ਦੇ ਹੱਥ ਵਿੱਚ ਹੈ। ਮਤਿ ਸੁਮਤਿ ਤੇਰੈ ਵਸ ਸੁਆਮੀ। ਹਰਿ ਆਪੇ ਹੀ ਮਤਿ ਦੇਵੈ ਸੁਆਮੀ, ਹਰਿ ਆਪੇ ਬੋਲਿ ਬੁਲਾਵੈ। ਇਹ ਮੱਤ ਪਰਮੇਸ਼ਰ ਦੇ ਵੱਸ ਵਿੱਚ ਹੈ। ਸੰਸਾਰ ਵਿੱਚ ਅਸੀਂ ਜਿੰਨੀ ਵੀ ਕਾਇਨਾਤ ਦੀ ਰਚਨਾ ਹੈ, ਇਸ ਨੂੰ ਅਸੀਂ ਆਪਣੇ ਨੇਤਰਾਂ ਨਾਲ ਦੇਖਦੇ ਹਾਂ। ਇਸ ਨੂੰ ਅਸੀਂ ਨੇਤਰਾਂ ਨਾਲ ਦੇਖਦੇ ਹਾਂ, ਇਹ ਸੰਸਾਰ ਸਾਰਾ ਦ੍ਰਿਸ਼ਟਮਾਨ ਹੈ। ਥੋੜ੍ਹੀ ਇਕਾਗਰਤਾ ਬਖਸ਼ੋ ਜੀ। ਇਸੇ ਪ੍ਰਕਾਰ ਇੱਕ ਹੋਰ ਸੰਸਾਰ ਹੈ ਜਿਹੜਾ ਇਹਨਾਂ ਨੇਤਰਾਂ ਨਾਲ ਨਜ਼ਰ ਨਹੀਂ ਆਉਂਦਾ। ਉਹਨੂੰ ਦੇਖਣ ਵਾਸਤੇ ਵੀ ਸਾਨੂੰ ਅਕਾਲ ਪੁਰਖ ਪਿਤਾ ਜੀ ਨੇ ਅੱਖਾਂ ਬਖਸ਼ੀਆਂ ਨੇ, ਪਰ ਉਹਨਾਂ ਨੂੰ ਐਕਟੀਵੇਟ ਕਰਨਾ ਪੈਣਾ ਹੈ। ਆਪਾਂ ਗੱਡੀ ਖਰੀਦਦੇ ਹਾਂ, ਉਹਦੇ ਵਿੱਚ ਬਹੁਤ ਸਾਰੇ ਐਸੇ ਫੰਕਸ਼ਨ ਹੁੰਦੇ ਨੇ ਜਿਹੜੇ ਸਾਨੂੰ ਪਤਾ ਹੀ ਨਹੀਂ ਹੁੰਦੇ। ਅੱਜ ਅਸੀਂ ਮੋਬਾਈਲ ਖਰੀਦਦੇ ਹਾਂ, ਸਮਾਰਟਫੋਨ ਖਰੀਦਦੇ ਹਾਂ, ਸਾਨੂੰ ਬੁੱਢਿਆਂ ਨੂੰ ਪਤਾ ਹੀ ਨਹੀਂ ਉਹਦੇ 'ਚ ਕੀ ਕੁਝ ਫੰਕਸ਼ਨ ਹੁੰਦਾ ਹੈ। ਨੌਜਵਾਨ ਬੱਚੇ ਚੰਗਾ ਜੂਸ ਕੱਢ ਲੈਂਦੇ ਨੇ ਉਹਨਾਂ ਫੋਨਾਂ ਵਿੱਚੋਂ, ਉਹਨਾਂ ਨੂੰ ਸਾਰੇ ਫੰਕਸ਼ਨ ਪਤਾ ਨੇ, ਉਹ ਹਰ ਚੀਜ਼ ਨੂੰ ਐਕਟੀਵੇਟ ਕਰ ਲੈਂਦੇ ਨੇ, ਉਹਦਾ ਲਾਹਾ ਲੈਂਦੇ ਨੇ। ਇਸੇ ਪ੍ਰਕਾਰ ਆਮ ਪ੍ਰਾਣੀਆਂ ਨੂੰ, ਆਮ ਮਨੁੱਖਾਂ ਨੂੰ ਉਹਨਾਂ ਨੇਤਰਾਂ ਦਾ ਪਤਾ ਹੀ ਨਹੀਂ, ਜਿਨ੍ਹਾਂ ਦੇ ਰਾਹੀਂ ਅਸੀਂ ਉਸ ਅਣਡਿੱਠੀ ਦੁਨੀਆ ਨੂੰ, ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਨੇ ਇੱਕ ਪੁਸਤਕ ਲਿਖੀ ਹੈ, ਅਣਡਿੱਠੀ ਦੁਨੀਆ। ਉਹ ਪੁਸਤਕ ਪੜ੍ਹਨ ਵਾਲੀ ਹੈ, ਭਾਵੇਂ ਜਿੰਨੀ ਕੁ ਵੀ ਸਮਝ ਆ ਜਾਏ, ਕਿਉਂਕਿ ਉਹ ਹਰੇਕ ਨੂੰ ਸਮਝ ਵੀ ਨਹੀਂ ਆਉਂਦੀ। ਜਿਹੜਾ ਉਸ ਮੰਡਲ 'ਚ ਪਹੁੰਚਦਾ ਹੈ ਨਾ, ਉਹਨੂੰ ਉਹਦੀ ਪਕੜ ਵਿੱਚ ਆ ਜਾਂਦੀ ਹੈ। ਜਿਵੇਂ ਗੁਰਬਾਣੀ ਹੈ ਨਾ, ਸਾਰੀ ਗੁਰਬਾਣੀ ਸਾਨੂੰ ਸਮਝ ਨਹੀਂ ਆਉਂਦੀ। ਸਾਡਾ ਮਨ ਜਿਸ ਅਵਸਥਾ ਵਿੱਚ ਹੁੰਦਾ ਹੈ, ਉਹ ਬਾਣੀ ਸਾਡੇ ਮਨ ਨਾਲ, ਸਾਡੀ ਅਵਸਥਾ ਨਾਲ ਤਾਲਮੇਲ ਖਾ ਜਾਂਦੀ ਹੈ। ਉਹ ਬਾਣੀ ਸਾਡੀ ਪਕੜ ਵਿੱਚ, ਸਾਡੀ ਸੁਰਤ ਵਿੱਚ, ਸਾਡੀ ਸਮਝ ਵਿੱਚ ਆ ਜਾਂਦੀ ਹੈ। ਸਾਰੀ ਬਾਣੀ ਸਮਝ ਨਹੀਂ ਆਉਂਦੀ। ਬਾਣੀ ਚਾਰ ਪਦਾਂ ਵਿੱਚ ਹੈ, ਚਾਰ ਅਵਸਥਾਵਾਂ ਵਿੱਚ ਹੈ। ਸਾਡੀ ਮਨ ਦੀ ਜਿਹੜੀ ਅਵਸਥਾ ਹੋਏਗੀ, ਉਹ ਬਾਣੀ ਸਾਡੀ ਪਕੜ ਵਿੱਚ ਆ ਜਾਏਗੀ। ਬਾਕੀ ਸਾਡੀ ਬਾਣੀ ਪਕੜ ਵਿੱਚ ਨਹੀਂ ਆਉਂਦੀ। ਸਾਰੀ ਬਾਣੀ ਜਿਹੜੀ ਹੈ, ਅਗੰਮੀ ਬਾਣੀ ਹੈ। ਅਸੀਂ ਉਹਦਾ ਟੀਕਾ ਪੜ੍ਹ ਲੈਂਦੇ ਹਾਂ, ਉਹ ਤੇ ਸ਼ਬਦ ਭਾਵ ਹਨ, ਸ਼ਾਬਦਿਕ ਅਰਥ ਹਨ, ਬੁੱਧੀ ਮੰਡਲ ਦੇ ਹਨ। ਉਸ ਤੋਂ ਅੱਗੇ ਜਿਹੜੇ ਅਨੁਭਵੀ ਮੰਡਲ ਦੇ ਅਰਥ ਹਨ ਨਾ, ਉਹ ਉਦੋਂ ਹੀ ਪਕੜ ਵਿੱਚ ਆਉਣਗੇ ਜਦੋਂ ਅਸੀਂ ਉਸ ਮੰਡਲ ਤੱਕ ਪਹੁੰਚਾਂਗੇ, ਉਸ ਖੰਡ ਵਿੱਚ ਹੋਵਾਂਗੇ, ਤਾਂ ਉਹ ਸਾਨੂੰ ਸਮਝ ਆਏਗੀ। ਜਿਵੇਂ ਲੋਕ, ਕੋਈ ਅਮਰੀਕਾ ਜਾ ਕੇ ਆਉਂਦਾ ਹੈ, ਉਹ ਅਮਰੀਕਾ ਦੀਆਂ ਬਾਤਾਂ ਸੁਣਾਉਂਦਾ ਹੈ, ਕੋਈ ਯੂਰਪ ਜਾ ਕੇ ਆਉਂਦਾ ਹੈ, ਯੂਰਪ ਦੀਆਂ ਗੱਲਾਂ ਸੁਣਾਉਂਦਾ ਹੈ। ਆਪਾਂ ਸੁਣ ਕੇ ਅਚੰਭਿਤ ਹੁੰਦੇ ਹਾਂ, ਹੈਰਾਨ ਹੁੰਦੇ ਹਾਂ, ਪਰ ਉਸ ਨੂੰ ਉਹਦੀ ਚੰਗੀ ਤਰ੍ਹਾਂ ਨਹੀਂ ਸਮਝ ਪਾਉਂਦੇ ਜਦੋਂ ਤੱਕ ਆਪ ਉੱਥੇ ਨਾ ਜਾਈਏ।
ਉੱਥੇ ਜਾ ਕੇ ਜਿਹੜੀ ਸਮਝ ਪੈਂਦੀ ਹੈ, ਉਹ ਹੋਰ ਹੁੰਦੀ ਹੈ। ਹੁਣੇ ਬੇਟਾ ਸ਼ਬਦ ਪੜ੍ਹ ਕੇ ਗਿਆ ਇਸ਼ਪ੍ਰੀਤ ਸਿੰਘ, ਬੜੇ ਪਿਆਰ ਵਿੱਚ ਕੀਰਤਨ ਕਰਦਾ ਹੈ। ਜੁੜੀਆਂ ਰੂਹਾਂ, ਇਹ ਸਾਰੇ ਹੀ ਪਿਆਰੇ ਪਿਆਰੇ ਬੱਚੇ ਨੇ। ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਤੁੱਠ ਕੇ ਸਾਡੇ ਕੋਲ ਇਹ ਭੇਜੇ ਨੇ, ਸਾਨੂੰ ਤਾਰਨ ਵਾਸਤੇ ਇਹ ਰੂਹਾਂ ਆਉਂਦੀਆਂ ਨੇ, ਸਾਨੂੰ ਜੋੜਨ ਵਾਸਤੇ, ਸਾਨੂੰ ਰਸ ਪ੍ਰਦਾਨ ਕਰਨ ਵਾਸਤੇ। ਇਹਨਾਂ ਨੇ ਸ਼ਬਦ ਗਾਇਨ ਕੀਤਾ ਹੈ, ਉਹਦੀ ਅੰਤਲੀ ਪੰਕਤੀ ਹੈ, ਅਬ ਤੋ ਜਾਏ ਚੜ੍ਹੇ ਹੈਂ ਸਿੰਘਾਸਨ, ਮਿਲੇ ਹੈਂ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਇ ਨਾ ਸਕੈ ਪਛਾਨੀ। ਕਹਿੰਦੇ ਮੈਂ ਉਸ ਸਿੰਘਾਸਨ ਤੱਕ ਪਹੁੰਚ ਗਿਆ, ਜਿੱਥੇ ਜਾ ਕੇ ਮੇਰੇ ਵਿੱਚ ਤੇ ਪਰਮੇਸ਼ਰ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਦੇਖੋ, ਕਬੀਰ ਸਾਹਿਬ ਐਲਾਨ ਕਰ ਰਹੇ ਨੇ। ਇਹ ਸਾਡੇ ਵਿੱਚ ਕੁਝ ਗੱਲਾਂ, ਕੁਝ ਕਿੰਵਦੰਤੀਆਂ ਫੈਲੀਆਂ ਹੁੰਦੀਆਂ ਨੇ ਕਿ ਜੀ ਜਿਹੜੇ ਮਹਾਂਪੁਰਖ ਹੁੰਦੇ ਨੇ ਨਾ, ਉਹ ਲੁਕੋ ਕੇ ਰੱਖਦੇ ਨੇ। ਨਹੀਂ, ਲੁਕ ਸਕਦਾ ਹੀ ਨਹੀਂ, ਲੁਕ ਸਕਦਾ ਹੀ ਨਹੀਂ। ਆ ਭਾਈ ਸਾਹਿਬ ਪੰਕਤੀ ਪੜ੍ਹ ਰਹੇ ਨੇ, ਹਰ ਕਾ ਭਗਤ ਪ੍ਰਗਟ ਨਹੀਂ ਛਪੈ, ਰਤਨ ਲੁਕਾਇਆ ਲੁਕੈ ਨਾਹੀ, ਜੇ ਕੋ ਰਖੈ ਲੁਕਾਈ। ਜੇ ਉਹ ਮਹਾਂਪੁਰਖ ਹੈ, ਜੇ ਗੁਰਮੁਖ ਹੈ, ਉਹ ਛੁਪ ਹੀ ਨਹੀਂ ਸਕਦਾ। ਤੇ ਜਿਹੜਾ ਛੁਪਿਆ, ਫਿਰ ਉਹ ਮਹਾਂਪੁਰਖ ਹੀ ਨਹੀਂ ਹੈ, ਉਹ ਮਹਾਂਪੁਰਖ ਨਹੀਂ ਹੈ। ਐਵੇਂ ਗੱਲਾਂ ਬਣਾਉਂਦੇ ਨੇ ਲੋਕੀ। ਕਬੀਰ ਸਾਹਿਬ ਨੇ ਐਲਾਨ ਕੀਤਾ, ਭਗਤ ਰਵਿਦਾਸ ਜੀ ਨੇ ਵੀ ਐਲਾਨ ਕੀਤਾ, ਭਗਤ ਨਾਮਦੇਵ ਜੀ ਨੇ ਵੀ ਐਲਾਨੀਆ ਕਿਹਾ। ਕਹਿੰਦੇ, ਮੂਏ ਹੋਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੈ ਕੋਇਲਾ। ਲੋਕਾਂ ਨੂੰ ਪਤਾ ਕਿਵੇਂ ਲੱਗੇਗਾ ਮੈਂ ਮੁਕਤ ਹੋ ਗਿਆ? ਮੈਨੂੰ ਜੀਵਨ ਮੁਕਤੀ ਚਾਹੀਦੀ ਹੈ, ਸਦੇਹ ਮੁਕਤੀ। ਮੈਨੂੰ ਮਰ ਕੇ ਮਿਲਣ ਵਾਲੀ ਮੁਕਤੀ ਨਹੀਂ ਚਾਹੀਦੀ। ਮੈਨੂੰ ਤਾਂ ਹੁਣੇ ਮੁਕਤ ਕਰੋ, ਤਾਂ ਕਿ ਸੰਸਾਰ ਨੂੰ ਪਤਾ ਲੱਗੇ ਬੰਦਗੀ ਦਾ ਫਲ ਕੀ ਹੈ, ਨਾਮ ਜਪਣ ਦਾ ਲਾਭ ਕੀ ਹੈ, ਤਾਂ ਹੀ ਸੰਸਾਰ ਨਾਮ ਜਪੇਗਾ ਨਾ। ਅਸੀਂ ਗੁਰਮੁਖਾਂ ਤੋਂ ਪ੍ਰਭਾਵਿਤ ਹੁੰਦੇ ਹਾਂ, ਮੁਤਾਸਿਰ ਹੁੰਦੇ ਹਾਂ, ਤਾਂ ਹੀ ਅਸੀਂ ਨਾਮ ਬਾਣੀ ਵਾਲੇ ਪਾਸੇ ਲੱਗਦੇ ਹਾਂ, ਉਹਨਾਂ ਤੋਂ ਪ੍ਰੇਰਣਾ ਲੈਂਦੇ ਹਾਂ, ਮੋਟੀਵੇਸ਼ਨ ਮਿਲਦੀ ਹੈ ਗੁਰਮੁਖਾਂ ਦੀ ਸੰਗਤ ਵਿੱਚ ਜਾ ਕੇ। ਇਹ ਮਹਿਮਾ ਹੈ ਸਤ ਸੰਗਤ ਦੀ। ਉੱਥੇ ਜਾ ਕੇ ਨਾ ਜੀ ਕਰਦਾ ਹੈ, ਤਿਨਾ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁਣ ਤਾਸਾ। ਮੈਂ ਇਹਨਾਂ ਵਰਗਾ ਕਦੋਂ ਬਣਾਂਗਾ? ਇਹਨਾਂ ਤੇ ਕਿਰਪਾ ਹੋ ਗਈ, ਮੇਰੇ ਤੇ ਕਦੋਂ ਹੋਏਗੀ? ਇਹ ਰਸ ਪੀ ਰਹੇ ਨੇ, ਮੈਨੂੰ ਰਸ ਦੀ ਪ੍ਰਾਪਤੀ ਕਦੋਂ ਹੋਏਗੀ? ਭੁੱਖ ਲੱਗਦੀ ਹੈ ਗੁਰਮੁਖਾਂ ਨੂੰ ਦੇਖ ਕੇ, ਸ਼ਬਦ ਦੀ ਭੁੱਖ ਲੱਗਦੀ ਹੈ, ਨਾਮ ਦੀ ਭੁੱਖ ਲੱਗਦੀ ਹੈ। ਇਹ ਸੰਗਤ ਦੀ ਮਹਿਮਾ ਹੈ। ਸੋ ਮੈਂ ਗੱਲ ਕਰ ਰਿਹਾ ਸਾਂ ਦ੍ਰਿਸ਼ਟ ਮੰਡਲ ਦੀ ਕਿ ਉਹ ਨੇਤਰ ਹੋਰ ਨੇ। ਗੁਰਬਾਣੀ 'ਚ ਲਿਖਿਆ ਮਹਾਰਾਜ ਨੇ, ਨਾਨਕ ਸੇ ਅੱਖੜੀਆਂ ਬੇਅੰਨ, ਉਹ ਅੱਖਾਂ ਹੋਰ ਨੇ, ਜਿਨ੍ਹਾਂ ਡਿਸੰਦੋ ਮਹਾ ਫਿਰੀ। ਜਿਨ੍ਹਾਂ ਅੱਖਾਂ ਨਾਲ ਸਾਨੂੰ ਪਰਮੇਸ਼ਰ ਦੇ ਦਰਸ਼ਨ ਹੋਣੇ ਨੇ ਨਾ, ਉਹ ਅੱਖਾਂ ਹੈ ਨੇ ਸਾਡੇ ਕੋਲ, ਹੈ ਸਭ ਕੁਝ, ਸਭ ਕੁਝ ਘਰ ਮਹਿ, ਬਾਹਰ ਨਾਹੀ, ਅੰਦਰ ਹੀ ਹੈ ਸਾਰਾ ਕੁਝ। ਉਹ ਅੱਖਾਂ ਵੀ ਅੰਦਰ ਨੇ, ਉਹਨੂੰ ਐਕਟੀਵੇਟ ਕਰਨਾ ਹੈ। ਉਹ ਸਤ ਸੰਗਤ ਵਿੱਚ ਆ ਕੇ ਐਕਟੀਵੇਟ ਹੋਣਗੀਆਂ। ਉਹ ਵਾਹਿਗੁਰੂ, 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 ਵਾਹਿਗੁਰੂ ਕਰਕੇ ਐਕਟੀਵੇਟ ਹੋਣਗੀਆਂ। ਜਿਹਨੂੰ ਤ੍ਰਿਨੇਤਰ ਵੀ ਕਿਹਾ ਜਾਂਦਾ ਹੈ, ਦੇਵ ਨੇਤਰ ਵੀ ਕਿਹਾ ਜਾਂਦਾ ਹੈ, ਦਿਵ ਦ੍ਰਿਸ਼ਟੀ ਵੀ ਕਿਹਾ ਜਾਂਦਾ ਹੈ। ਬੜੀ ਸ਼ਬਦਾਵਲੀ, ਵੋਕੈਬਲਰੀ ਬੜੀ ਹੈ। ਉਹ ਅੱਖਾਂ ਖੁੱਲ੍ਹ ਜਾਣਗੀਆਂ ਸੰਗਤ ਵਿੱਚ ਆ ਕੇ, ਨਾਮ ਜਪ ਜਪ ਕੇ, ਗੁਰਮੁਖਾਂ ਦੀ ਛੋਹ ਪ੍ਰਾਪਤ ਕਰਕੇ। ਦੇਖੋ, ਕਿਰਪਾ ਨਾ ਚਾਰ ਤਰੀਕਿਆਂ ਨਾਲ ਹੁੰਦੀ ਜੇ। ਗੁਰੂ ਨੇ ਵੀ ਜਾਂ ਕੋਈ ਸਾਧੂ ਸੰਤ ਮਹਾਤਮਾ ਹੋਵੇ, ਕੋਈ ਮਹਾਂਪੁਰਖ ਹੋਵੇ, ਉਹਨਾਂ ਦੇ ਚਾਰ ਵਿਧੀਆਂ ਹੁੰਦੀਆਂ ਨੇ ਕਿਰਪਾ ਕਰਨ ਦੀਆਂ। ਪਹਿਲੀ ਵਿਧੀ ਕਿਹੜੀ ਹੁੰਦੀ ਹੈ ਜੀ? ਛੋਹ ਰਾਹੀਂ। ਉਹ ਕਿਸੇ ਨੂੰ ਛੋਹ ਲੈਂਦੇ ਨੇ, ਉਹ ਛੋਹ ਰਾਹੀਂ ਕਿਰਪਾ ਕਰ ਦਿੰਦੇ ਨੇ। ਦੂਸਰੀ ਕਿਰਪਾ ਬਚਨ ਰਾਹੀਂ। ਬਚਨ ਕਹਿੰਦੇ ਨੇ, "ਜਾ ਭਾਈ, ਤੇਰਾ ਕੰਮ ਹੋ ਜਾਏਗਾ।" ਵਾਕ ਸਿੱਧੀ ਹੈ, ਹੋ ਜਾਂਦਾ ਹੈ, ਕਿਰਪਾ ਕਰਦੇ ਨੇ। ਕਈ ਵਾਰੀ ਪਦਾਰਥ ਰਾਹੀਂ, ਕਈ ਮਹਾਂਪੁਰਖਾਂ ਕੋਲ ਜਾਓ ਨਾ, ਕੋਲ ਫਰੂਟ ਪਿਆ ਹੁੰਦਾ ਜਾਂ ਕੋਈ ਚੀਜ਼ ਪਈ ਹੁੰਦੀ ਹੈ, ਚੁੱਕ ਕੇ ਕਹਿੰਦੇ ਨੇ, "ਆਹ ਛਕਾ ਦਿਓ ਇਹਨੂੰ, ਠੀਕ ਹੋ ਜਾਏਗਾ।" ਉਹ ਪਦਾਰਥ ਰਾਹੀਂ। ਚੌਥੀ ਵਿਧੀ ਹੈ ਨੇਤਰਾਂ ਰਾਹੀਂ, ਦ੍ਰਿਸ਼ਟੀ ਰਾਹੀਂ, ਜਿਹਨੂੰ ਗੁਰਬਾਣੀ 'ਚ ਲਿਖਿਆ ਹੈ, ਨਾਨਕ ਨਦਰੀ ਨਦਰ ਨਿਹਾਲ, ਨਦਰ ਰਾਹੀਂ। ਇਹ ਨਦਰ ਹੈ। ਚਾਰ ਤਰੀਕੇ ਨੇ। ਦਸਵੇਂ ਪਾਤਸ਼ਾਹ ਨੇ ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਨਾ, ਇਹ ਚਾਰੋਂ ਵਿਧੀਆਂ ਵਰਤ ਲਈਆਂ। ਇੱਕ ਹੱਥ ਨਾਲ ਬਾਟਾ ਫੜਿਆ ਹੁੰਦਾ ਹੈ ਪੰਜਾਂ ਨੇ, ਤੇ ਜਿਹੜਾ ਪੰਜਵਾਂ ਸਿੰਘ ਹੈ, ਜਿਹਦੇ ਹੱਥ 'ਚ ਖੰਡਾ ਹੁੰਦਾ ਹੈ, ਉਹ ਖੰਡੇ ਨਾਲ ਛੋਹ, ਬਾਟੇ ਨੂੰ ਛੋਹ ਪ੍ਰਾਪਤ ਹੋ ਰਹੀ ਹੈ। ਠੀਕ ਹੈ ਜੀ। ਫਿਰ ਨੇਤਰਾਂ ਰਾਹੀਂ ਉਹਨਾਂ ਪੰਜਾਂ ਦੀ ਨੇਤਰ ਜਿਹੜੇ ਨੇ, ਉਹ ਉਸ ਜਲ ਵੱਲ ਹੁੰਦੇ ਨੇ, ਤਾਂ ਉਹ ਜਿਹੜਾ ਪਾਣੀ ਹੈ, ਉਹ ਅੰਮ੍ਰਿਤ ਬਣਦਾ ਹੈ ਨੇਤਰਾਂ ਰਾਹੀਂ। ਫਿਰ ਪਦਾਰਥ ਰਾਹੀਂ ਛਕਣ ਦਾ, ਉਹ ਛਕਾਇਆ ਹੀ ਜਾਂਦਾ ਸਾਨੂੰ, ਪੰਜ ਚੁੱਲ੍ਹੇ ਦਿੱਤੇ ਜਾਂਦੇ ਆ। ਬਚਨ ਰਾਹੀਂ, ਉਹ ਜਿਹੜੀ ਪੰਜ ਬਾਣੀਆਂ ਪੜ੍ਹਦੇ ਨੇ ਬਾਪੂ ਦੀਆਂ, ਗੁਰ ਕਾ ਬਚਨ, ਇਸ ਤੋਂ ਉੱਪਰ ਕਿਹੜੀ ਚੀਜ਼ ਹੈ? ਚਾਰੋਂ ਚੀਜ਼ਾਂ ਮੇਰੇ ਸਤਿਗੁਰ ਪਿਤਾ ਨੇ ਇਸਤੇਮਾਲ, ਚਾਰੋਂ ਵਿਧੀਆਂ ਇਸਤੇਮਾਲ ਕੀਤੀਆਂ। ਸਿੱਖ ਤੇ ਕਿਰਪਾ ਕਰਨ ਲੱਗਿਆ ਕੋਈ ਵਿਧੀ ਛੱਡੀ ਨਹੀਂ। ਕਹਿੰਦੇ ਕਿਤੇ ਤੋਟ ਨਾ ਰਹਿ ਜੇ, ਘਾਟ ਨਾ ਰਹਿ ਜੇ, ਚਾਰੋਂ ਵਿਧੀਆਂ ਇਸਤੇਮਾਲ, ਚਾਰੋਂ ਮੈਥਡ ਇਸਤੇਮਾਲ ਕੀਤੇ, ਪੂਰਨ ਕਿਰਪਾ ਕਰ ਦਿੱਤੀ। ਕਹਿਣ ਤੋਂ ਭਾਵ ਇਹ ਹੈ, ਸੋ ਉਸ ਸਤਿਗੁਰ, ਪੂਰੇ ਸਤਿਗੁਰ ਦੇ ਲੜ ਲੱਗੀਏ, ਸੰਗਤ ਵਿੱਚ ਆਇਆ ਕਰੀਏ, ਚਾਅ ਲੈ ਕੇ ਆਇਆ ਕਰੀਏ, ਭੁੱਖ ਲੈ ਕੇ ਆਇਆ ਕਰੀਏ। ਬਿਨਾਂ ਭੁੱਖ ਤੋਂ ਰਸ ਨਹੀਂ ਆਉਂਦਾ। ਬੜਾ ਕੀਮਤੀ ਪਦਾਰਥ ਹੋਵੇ ਛਕਣ ਵਾਲਾ, ਜਦ ਤੱਕ ਸਾਨੂੰ ਭੁੱਖ ਨਾ ਹੋਵੇ ਨਾ, ਉਹਦੇ ਚੋਂ ਸਾਨੂੰ ਰਸ ਨਹੀਂ ਮਿਲਦਾ। ਤੇ ਜੇ ਭੁੱਖ ਲੱਗੀ ਹੋਵੇ, ਬਾਸੀ ਰੋਟੀ ਤੇ ਅਚਾਰ ਦੀ ਫਾੜੀ ਰੱਖ ਕੇ ਛਕੋ, ਦੇਖੋ ਕੈਸਾ ਆਨੰਦ ਆਉਂਦਾ ਹੈ। ਭੁੱਖ ਲੱਗੀ ਹੋਣੀ ਚਾਹੀਦੀ ਹੈ। ਖੇਡ ਸਾਰੀ ਭੁੱਖ ਦੀ ਹੈ। ਤੇ ਲਗਾਤਾਰ ਸੰਗਤ ਕਰੀ ਜਾਵਾਂਗੇ, ਕਰੀ ਜਾਵਾਂਗੇ, ਕਰੀ ਜਾਵਾਂਗੇ, ਫਿਰ ਭੁੱਖ ਲੱਗਣੀ ਸ਼ੁਰੂ ਹੋ ਜਾਏਗੀ। ਸੰਗਤ ਵਿੱਚ ਆ ਕੇ ਭੁੱਖ ਲੱਗਣੀ ਹੈ।
ਇੱਥੇ ਹੀ ਆ ਕੇ ਭੁੱਖ ਵੀ ਇੱਥੇ ਆ ਕੇ ਲੱਗਣੀ ਹੈ ਤੇ ਤ੍ਰਿਪਤੀ ਵੀ ਇੱਥੇ ਹੀ ਹੋਣੀ ਹੈ। ਭੋਜਨ ਵੀ ਇੱਥੋਂ ਹੀ ਮਿਲਣਾ ਹੈ, ਦੋਨੇ ਕੰਮ ਇੱਥੇ ਹੀ ਹੋਣੇ ਨੇ। ਭੁੱਖ ਵੀ ਇੱਥੋਂ, ਰਸ ਵੀ ਇੱਥੋਂ, ਪਦਾਰਥ ਵੀ ਇੱਥੋਂ, ਤ੍ਰਿਪਤੀ ਵੀ ਇੱਥੋਂ ਹੀ। ਸਾਰੀ ਖੇਡ ਸੰਗਤ ਦੀ ਹੈ। ਬਿਨ ਸੰਗਤੀ ਐਸੇ ਰਹੈ ਜੈਸੇ ਪਸ਼ੂ ਢੋਰ। ਸੰਗਤ ਤੋਂ ਬਿਨਾਂ ਸਾਡੀ ਕੋਈ ਜ਼ਿੰਦਗੀ ਨਹੀਂ, ਸਾਡਾ ਕੁਛ ਨਹੀਂ ਸੰਵਰਨਾ, ਕੁਛ ਨਹੀਂ ਬਣਨਾ। ਸਾਧ ਸੰਗਤ ਤੋਂ ਬਿਨਾਂ ਕੁਛ ਨਹੀਂ। ਤੇ ਸੰਗਤ ਦਾ ਫਲ ਕੀ ਹੈ? ਸਾਧ ਸੰਗ ਮਲ ਲਾਥੀ, ਪਾਰਬ੍ਰਹਮ ਭਇਓ ਸਾਥੀ। ਸਾਥੀ ਤਾਂ ਪਹਿਲਾਂ ਹੀ ਹੈ, ਪ੍ਰਗਟ ਹੋ ਜਾਂਦਾ ਹੈ। ਉਹ ਤੀਜਾ ਨੇਤਰ ਰਾਹੀਂ ਦੀਦਾਰ ਹੋ ਜਾਂਦੇ ਨੇ, ਦਰਸ਼ਨ ਪ੍ਰਤੱਖ ਪਤਾ ਚੱਲ ਜਾਂਦਾ ਹੈ ਕਿ ਹਾਂ, ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਹਜੇ ਤੱਕ ਕੱਲਾ ਆਪਾਂ ਪੜ੍ਹ ਰਹੇ ਹਾਂ ਇਸ ਪੰਕਤੀ ਨੂੰ, ਸਿਰਫ ਗਾ ਰਹੇ ਹਾਂ। ਫਿਰ ਗੁਰੂ ਨਜ਼ਰ ਆਏਗਾ ਤੁਹਾਨੂੰ, ਦੀਦਾਰੇ ਹੋਣਗੇ ਸਤਿਗੁਰ ਦੇ ਵੀ ਹਾਂ, ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਤੇ ਜਦੋਂ ਪਤਾ ਲੱਗ ਜੇ ਬੰਦੇ ਨੂੰ ਵੀ ਮੇਰੇ ਨਾਲ ਹੀ ਹੈ, ਫਿਰ ਸੋਚੋ ਅਸੀਂ ਕੋਈ ਗਲਤੀ ਕਰ ਸਕਦੇ ਹਾਂ? ਫਿਰ ਕੋਈ ਭੁੱਲ ਹੋ ਸਕਦੀ ਹੈ, ਅਵਗਿਆ ਹੋ ਸਕਦੀ ਹੈ, ਕੋਈ ਕਮੀ ਜੀਵਨ ਚ ਆ ਸਕਦੀ ਹੈ? ਜਦੋਂ ਗੁਰੂ ਦੇ ਪਹਿਰੇ ਚ ਆ ਗਏ, ਗੁਰੂ ਦੀ ਨਜ਼ਰ ਚ, ਗੁਰੂ ਦੀ ਦ੍ਰਿਸ਼ਟੀ ਚ ਆ ਗਏ, ਗੁਰੂ ਦੀ ਆਭਾ ਮੰਡਲ ਚ ਪ੍ਰਵੇਸ਼ ਕਰ ਗਏ, ਗੁਰੂ ਦੇ ਖੰਡ ਚ ਚਲੇ ਗਏ, ਫਿਰ ਤੇ ਰੰਗ ਹੀ ਰੰਗ ਹੈ, ਫਿਰ ਤੇ ਆਨੰਦ ਹੀ ਆਨੰਦ ਹੈ। ਸਦਾ ਆਨੰਦ ਰਹੈ ਦਿਨ ਰਾਤੀ, ਫਿਰ ਤੇ ਉੱਥੇ ਆਨੰਦ ਹੀ ਆਨੰਦ ਹੈ। ਉਸ ਆਨੰਦ ਤੱਕ ਪਹੁੰਚਣਾ ਹੈ, ਉਸ ਰਸ ਤੱਕ, ਉਸ ਮਸਤੀ ਤੱਕ, ਉਸ ਸਰੂਰ ਤੱਕ ਪਹੁੰਚਣਾ ਹੈ ਨਾ, ਤਾਂ ਸੰਗਤ ਕਰਨੀ ਪੈਣੀ ਹੈ। ਆਇਆ ਕਰੋ ਇਹਨਾਂ ਸਮਾਗਮਾਂ 'ਚ, ਭੱਜ ਭੱਜ ਕੇ ਆਇਆ ਕਰੋ। ਇਹ ਜਿਹੜਾ ਹਫ਼ਤਾਵਾਰੀ ਪ੍ਰੋਗਰਾਮ ਹੈ ਨਾ, ਇਹ ਗੁਰੂ ਸਾਹਿਬ ਨੇ ਸਾਨੂੰ ਉੱਠ ਕੇ ਬਖਸ਼ਿਆ ਹੈ। ਇਹ 28ਵਾਂ ਸਾਲ, 28 ਸਾਲ ਹੋ ਗਏ ਇਸ ਸਮਾਗਮ ਨੂੰ ਚੱਲਦਿਆਂ। ਇਹ ਨਿਸ਼ਕਾਮ ਪ੍ਰੋਗਰਾਮ ਹੈ, ਕਾਹੂ ਫਲ ਕੀ ਇੱਛਾ ਨਹੀਂ ਵਾਂਛੈ, ਕੋਈ ਭੁੱਖ ਨਹੀਂ, ਬਸ ਨਾਮ ਦੀ ਭੁੱਖ ਲੈ ਕੇ, ਕੋਈ ਹੋਰ ਭੁੱਖ ਲੈ ਕੇ ਨਾ ਆਣੀ, ਸੰਗਤ ਵਿੱਚ ਹੋਰ ਭੁੱਖ ਲੈ ਕੇ ਨਹੀਂ ਆਣੀ। ਦੁਨਿਆਵੀ ਕਾਰਜ ਅਸੀਂ ਸੋਚਦੇ ਹਾਂ, ਅਸੀਂ ਗੁਰਦੁਆਰੇ ਜਾ ਕੇ ਅਰਦਾਸ ਕਰਾਵਾਂਗੇ ਨਾ, ਸਾਡਾ ਮੁਕੱਦਮਾ ਜਿੱਤ ਜਾਵਾਂਗੇ। ਅਸੀਂ ਗੁਰਦੁਆਰੇ ਜਾ ਕੇ ਅਰਦਾਸ ਕਰਾਵਾਂਗੇ, ਸਾਡੇ ਘਰ ਪੋਤਾ ਹੋ। ਉਹ ਯਾਰ, ਪੋਤਾ ਜਿਹੜਾ ਲਿਖਿਆ ਹੋਇਆ ਹੈ, ਉਹਨੇ ਆਣਾ ਹੀ ਆਣਾ ਹੈ। ਜੋ ਪ੍ਰਾਰਬਧ ਕਰਮ ਨੇ ਨਾ, ਪਹਿਲਾਂ ਹੀ ਸਾਡੇ ਪੈਦਾ ਹੋਣ ਤੋਂ ਲਿਖੇ ਗਏ ਨੇ। ਇਸ ਤੇ ਵਿਚਾਰ ਫਿਰ ਕਰਾਂਗੇ, ਹੁਣ ਸਮਾਂ ਆਗਿਆ ਨਹੀਂ ਦਿੰਦਾ। ਗੁਰਮੁਖਾਂ ਨੇ ਬੇਨਤੀ ਚੌਪਈ ਦਾ ਕੀਰਤਨ ਆਪ ਜੀ ਨੂੰ ਸਰਵਣ ਕਰਾਉਣਾ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਨੇ। ਹਰ ਸਾਲ ਇਸ ਪਰਿਵਾਰ ਦੇ ਗ੍ਰਹਿ ਵਿਖੇ ਆ ਕੇ ਉਹ ਚੌਪਈ ਸਾਹਿਬ ਦਾ ਕੀਰਤਨ ਕਰਦੇ ਨੇ, ਮੈਨੂੰ ਯਾਦ ਸੀ ਪਹਿਲਾਂ ਤੋਂ ਹੀ। ਤੇ ਗੁਰੂ ਸਾਹਿਬ ਕਿਰਪਾਲਤਾ ਕਰਨ, ਸੰਗਤ ਕਰੀਏ, ਭੱਜ ਭੱਜ ਕੇ ਆਈਏ, ਰੱਜ ਕੇ ਸੰਗਤ ਕਰੀਏ। ਇਹ ਸੋਚੀਏ ਕਿ 7 ਵਜੇ ਸਮਾਗਮ ਸ਼ੁਰੂ ਹੋਣਾ ਨਾ, 6:45 ਘਰੋਂ ਚੱਲੀਏ। ਇਹ ਨਾ ਸੋਚੀਏ 9 ਵਜੇ ਖਤਮ ਹੋਣਾ ਹੈ, 8:45 ਘਰੋਂ ਚੱਲੀਏ। ਨਹੀਂ, ਇੱਥੋਂ ਪਤਾ ਲੱਗਦਾ ਭੁੱਖ ਨਹੀਂ ਹੈ। 6:45 ਆਈਏ। ਜਿੰਨਾ ਵੱਧ ਤੋਂ ਵੱਧ ਸੰਗਤ ਕਰਾਂਗੇ ਨਾ, ਉਨੀ ਕਿਰਪਾ ਵੱਧ ਤੋਂ ਵੱਧ ਹੋਏਗੀ।
ਉਨੀ ਕਿਰਪਾ ਵਰਤੇਗੀ। ਆਪਾਂ ਕਿਰਪਾ ਹੀ ਤਾਂ ਲੈਣਾ ਹੈ ਸੰਗਤ ਵਿੱਚ, ਕਿਰਪਾ ਹੀ ਲੈਣੀ ਹੈ ਗੁਰੂ ਤੋਂ। ਇਹ ਸਾਰੀ ਸਾਰੀ ਖੇਡ, ਇਹ ਸਾਰਾ ਸੌਦਾ ਪਤਾ ਕਿਰਪਾ ਨਾਲ ਹੀ ਮਿਲਦਾ ਹੈ। ਇਹ ਗੁਰਪ੍ਰਸਾਦ ਦੀ ਖੇਡ ਹੈ, ਗੁਰਪ੍ਰਸਾਦ ਦੀ। ਪਤਾ ਨਹੀਂ ਗੁਰੂ ਸਾਹਿਬ ਦੀ ਕਦੋਂ ਸਾਡੇ ਤੇ ਨਜ਼ਰ ਹੋ ਜਾਏ ਤੇ ਕਦੋਂ ਕਹੋ ਨਾਨਕ ਭਰਮ ਖੁਲੇ ਕਿਵਾੜਾ, ਉਹ ਦਰਵਾਜ਼ਾ ਖੁੱਲ ਜਾਏ, ਉਹ ਦ੍ਰਿਸ਼ਟੀ ਸਾਨੂੰ ਪ੍ਰਾਪਤ ਹੋ ਜਾਏ ਤੇ ਸਾਨੂੰ ਦਰਸ਼ਨ ਹੋ ਜਾਣ, ਉਹ ਵਾਲੇ ਦਰਸ਼ਨ ਜਿਨ੍ਹਾਂ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਉਹ ਨੇਤਰ ਸਾਨੂੰ ਮਿਲ ਜਾਣ, ਐਕਟੀਵੇਟ ਹੋ ਜਾਣ ਸਾਡੇ ਤੇ ਸਾਨੂੰ ਉਹ ਦਰਸ਼ਨ ਨਸੀਬ ਹੋ ਜਾਣ। ਸੋ ਇੰਨੀ ਕੁ ਸੇਵਾ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ। ਆਪ ਸਾਰਿਆਂ ਦਾ ਹਾਰਦਿਕ ਧੰਨਵਾਦ। ਤੁਸੀਂ ਬੜੇ ਇਕਾਗਰਚਿਤ ਹੋ ਕੇ ਸਰਵਣ ਕੀਤਾ ਹੈ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।